ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਇਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਐਸੀ ਬਾਣੀ ਜੋ ਮੱਤ ਨੂੰ ਪ੍ਰਕਾਸ਼ ਕਰਦੀ ਹੈ ਖਾਲਸਾ ਜੀ, ਐਸੀ ਬਾਣੀ ਜਿਸ ਨਾਲ ਸੂਝ ਆ ਜਾਂਦੀ ਹੈ ਕਿ ਸੰਸਾਰ ਵਿੱਚ ਕੀ ਮਾੜਾ ਹੈ, ਕੀ ਚੰਗਾ ਹੈ। ਐਸੀ ਬਾਣੀ ਜਿਸ ਬਾਣੀ ਨੇ ਆ ਕੇ ਦੱਸਣਾ ਕੀਤਾ ਕਿ ਸੰਸਾਰ ਝੂਠਾ ਹੈ, ਸੱਚਾ ਰੱਬ ਦਾ ਨਾਂ ਹੈ, ਇਹ ਸੁਪਨੇ ਦੇ ਨਿਆਈਂ ਸੰਸਾਰ ਹੈ। ਐਵੇਂ ਕਦੇ ਭਲਿਓ ਪੁਰਸ਼ੋ ਇਹਨੂੰ ਸੱਚ ਕਰਕੇ ਆਪਣਾ ਜਨਮ ਨਾ ਗਵਾ ਲਿਓ। ਐਸੀ ਸੂਝ ਦੇਣ ਵਾਲੀ, ਐਸੀ ਸੋਝੀ ਦੇਣ ਵਾਲੀ, ਸੁਮੱਤ ਦੇਣ ਵਾਲੀ ਬਾਣੀ ਧੰਨ ਮਹਾਰਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਅਨੇਕਾਂ ਜੀਵਾਂ ਨੂੰ ਰਸਤਾ ਮਿਲਿਆ ਹੈ, ਰਾਹ ਲੱਭ ਜਾਂਦੇ ਹਨ, ਜਗਿਆਸੂਆਂ ਨੂੰ ਰਾਹ ਲੱਭਦੇ ਖਾਲਸਾ ਜੀ। ਜਿਹੜੇ ਗੁਰਮੁਖ ਹਨ, ਪਿਆਰੇ ਹਨ, ਉਹ ਇਹਦੇ ਵਿੱਚੋਂ ਰਤਨ ਪਦਾਰਥ ਚੁਗਦੇ। ਸੋ ਇਹ ਖਾਲਸਾ ਜੀ ਹੰਸਾਂ ਵਾਂਗੂ, ਜਿੱਦਾਂ ਹੰਸ ਮਾਨ ਸਰੋਵਰ 'ਤੇ ਜਾ ਕੇ ਮੋਤੀ ਚੁਗਦੇ ਹਨ, ਇਵੇਂ ਜਿਹੜੇ ਗੁਰਮੁਖ ਪਿਆਰੇ ਹਨ ਉਹ ਸਤਿਗੁਰਾਂ ਦੀ ਬਾਣੀ ਵਿੱਚੋਂ ਖਾਲਸਾ ਜੀ ਖਜ਼ਾਨੇ ਲੱਭ ਲੈਂਦੇ। ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਕੀਤਾ ਹੈ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਸੋ ਇਹ ਜੋ ਸੰਸਾਰ ਵਿੱਚ ਸ਼ਕਤੀ ਕਾਰਜ ਕਰ ਰਹੀ ਹੈ, ਜੋ ਬ੍ਰਹਮੰਡ ਵਿੱਚ ਸ਼ਕਤੀ ਕਾਰਜ ਕਰ ਰਹੀ ਹੈ, ਉਹੀ ਤੁਹਾਡੇ ਪਿੰਡੇ ਵਿੱਚ ਭਾਵ ਸਰੀਰ ਵਿੱਚ ਹੈ। ਅਤੇ ਜਿਹੜਾ ਜਿਹੜਾ ਕੋਈ ਗੁਰਮੁਖ ਪਿਆਰਾ ਖੋਜੀ ਬਣਦਾ ਹੈ, ਅਭਿਆਸ ਕਰਦਾ ਹੈ, ਸਤਿਗੁਰਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਦਾ ਹੈ, ਉਹਨੂੰ ਇਹ ਪਤਾ ਚੱਲ ਜਾਂਦਾ ਹੈ ਕਿ ਜ਼ਮੀਨ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਉਹਨੂੰ ਇਹ ਸੂਝ ਆ ਜਾਂਦੀ ਹੈ ਕਿ ਜੋ ਜ਼ਮੀਨ ਹੈ ਜਾਂ ਜ਼ਮਾਨ ਹੈ, ਇਹਦੇ ਵਿੱਚ ਜਿਹੜੀ ਸ਼ਕਤੀ ਸਾਰੇ ਬ੍ਰਹਮੰਡਾਂ ਖੰਡਾਂ ਨੂੰ ਖਿਲਾਰ ਕੇ ਖੜ੍ਹੀ ਹੈ, ਜਾਂ ਜੋ ਖਾਲਸਾ ਜੀ ਇਹ ਗ੍ਰਹਿ ਨਛੱਤਰ ਹਨ, ਸੂਰਜ ਹੈ, ਚੰਦਰਮਾ ਹੈ, ਧਰਤੀ ਹੈ, ਪਾਣੀ ਹੈ, ਅੱਗ ਹੈ, ਹਵਾ ਹੈ, ਇਹ ਸਾਰਿਆਂ ਨੂੰ ਖਾਲਸਾ ਜੀ ਆਪਣੇ ਕਾਬੂ ਵਿੱਚ ਰੱਖਣ ਵਾਲੀ ਸ਼ਕਤੀ ਉਹ ਪਰਮੇਸ਼ਰ ਦੀ ਜੋਤ ਹੈ, ਉਹ ਬ੍ਰਹਮ ਹੈ। ਉਹੀ ਜੋਤ ਫਿਰ ਸਾਡੇ ਵਿੱਚ ਹੈ ਅਤੇ ਉਹੀ ਜੋਤ ਫਿਰ ਖਾਲਸਾ ਜੀ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋ ਕੇ ਆਏ ਹਨ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਅਸੀਂ ਹਾਂ ਤੇ ਪਰਮੇਸ਼ਰ ਦੇ ਹੀ ਬੱਚੇ, ਵਾਹਿਗੁਰੂ ਜੀ ਵੱਲੋਂ ਹੀ ਪੈਦਾ ਕੀਤੇ ਹੋਏ, ਪਰ ਖਾਲਸਾ ਜੀ ਇਸ ਮਾਤ ਲੋਕ 'ਤੇ ਆ ਕੇ ਆਪਾਂ ਆਪਣੇ ਸਰੀਰ ਨੂੰ, ਸਰੀਰ ਰਾਹੀਂ ਪਾਪ ਕੀਤੇ, ਭੁੱਲਾਂ ਕੀਤੀਆਂ, ਉਹਨਾਂ ਭੁੱਲਾਂ ਦੇ ਕਰਕੇ ਜਿਹੜੀ ਸਾਡੀ ਆਤਮਾ ਹੈ ਉਹ ਦਾਗੀ ਹੋ ਗਈ। ਦਾਗੀ ਹੋਣ ਕਰਕੇ ਸਾਨੂੰ ਖਾਲਸਾ ਜੀ ਸਾਡਾ ਮਨ ਜਿਹੜਾ ਹੈ ਉਹ ਨਰਕਾਂ ਦੇ ਰਸਤੇ ਪਾ ਦਿੰਦਾ। ਮਨ ਦਾ ਕੋਈ ਆਕਾਰ ਨਹੀਂ ਹੈ। ਜੇ ਕੋਈ ਕਵੇ ਕਿ ਮਨ ਕੋਈ ਅੰਗ ਹੈ, ਮਨ ਅੰਗ ਨਹੀਂ ਹੈ ਖਾਲਸਾ ਜੀ। ਮਨ ਜਿਹੜਾ ਹੈ ਇਹ ਫੁਰਨਿਆਂ ਦਾ ਜਿਹੜਾ ਸੰਗ੍ਰਹਿ ਹੈ, ਜਿਹੜੇ ਆਪਾਂ ਫੁਰਨੇ ਕਰੀ ਜਾਂਦੇ ਹਾਂ।
ਆਹ ਲੈ ਲਓ, ਉਹ ਲੈ ਲਓ, ਆਹ ਕਰਾਂਗੇ, ਉਹ ਕਰਾਂਗੇ, ਇਹ ਫੁਰਨੇ ਹਨ, ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਇਹ ਜਿਹੜੇ ਫੁਰਨੇ ਹਨ ਇਹ ਮਨ ਬਣ ਜਾਂਦੇ। ਅਤੇ ਜਦੋਂ ਬਹੁਤ ਸਾਰੇ ਫੁਰਨੇ ਸਾਡੇ ਹਿਰਦੇ ਵਿੱਚ ਇਹ ਇਕੱਠਾ ਹੋ ਜਾਂਦਾ, ਸੰਗ੍ਰਹਿ ਗੁੱਛਾ ਬਣ ਜਾਂਦਾ, ਉਹ ਫਿਰ ਖਾਲਸਾ ਜੀ ਮਨ ਹੋ ਜਾਂਦਾ। ਅਤੇ ਉਹ ਮਨ ਫਿਰ ਕੀ ਕਰਦਾ ਹੈ, ਆਤਮਾ ਨੂੰ ਆਪਣੇ ਪਿੱਛੇ ਲਾ ਲੈਂਦਾ ਅਤੇ ਆਤਮਾ ਫਿਰ ਸਰੀਰ ਨੂੰ ਲਈ ਫਿਰਦੀ। ਸੋ ਆਪਾਂ ਖਾਲਸਾ ਜੀ ਫਿਰ ਇਹ ਨਰਕਾਂ ਦੇ ਰਸਤੇ ਜਾਣ ਵਾਲੇ ਕਾਰਜ ਕਰੀ ਜਾਂਦੇ ਹਾਂ, ਸੁਰਤ ਬਿਰਤ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਲੈ ਕੇ ਆਉਂਦੇ। ਹਾਲੇ ਕਿ ਹੁਣ ਮੰਨ ਲਓ ਕੋਈ ਕੁੱਤਾ ਹੈ, ਕੂਕਰ ਹੈ, ਉਹਨੂੰ ਖਾਲਸਾ ਜੀ ਕੋਈ ਸੰਗਲ ਪਾ ਕੇ ਬੰਨ੍ਹ ਦੇਵੇ ਅਤੇ ਬਾਅਦ ਵਿੱਚ ਉਹਨੂੰ ਭੁੱਖਾ ਰੱਖੇ, ਅਤੇ ਜਦੋਂ ਭੁੱਖਾ ਰੱਖੇ ਫਿਰ ਉਹ ਹਲਕਾਇਆ ਵੀ ਹੋ ਜਾਂਦਾ, ਮਾਲਕਾਂ ਨੂੰ ਵੀ ਵੱਢਦਾ ਭੁੱਖਾ ਹੋਇਆ। ਸੋ ਇਸੇ ਪ੍ਰਕਾਰ ਹੀ ਸਾਡੀ ਜੋ ਆਤਮਾ ਹੈ, ਇਹਨੂੰ ਖਾਲਸਾ ਜੀ ਇਹਦੀ ਖੁਰਾਕ ਨਹੀਂ ਮਿਲ ਰਹੀ। ਜੇ ਇਹਨੂੰ ਖੁਰਾਕ ਮਿਲੇ ਤੇ ਸਾਡੇ ਸਰੀਰ ਉੱਤੇ ਦੁੱਖ ਵੀ ਨਾ ਆਉਣ, ਸਾਡੇ ਸਰੀਰ ਨੂੰ ਖਾਲਸਾ ਜੀ ਵਿਕਾਰ ਵੀ ਨਾ ਘੇਰਨ, ਸਾਡੇ ਸਰੀਰ ਉੱਤੇ ਸਤਿਗੁਰਾਂ ਦੀ ਕਿਰਪਾ ਵੀ ਰਵੇ, ਇਹ ਸਾਧ ਜਨਾਂ ਦੀ ਸੇਵਾ ਵੀ ਕਰੇ, ਸਤਸੰਗ ਵਿੱਚ ਵੀ ਚੱਲ ਕੇ ਜਾਵੇ, ਇਹ ਨਸ਼ਾ ਵੀ ਕੋਈ ਨਾ ਕਰੇ, ਹਰ ਪ੍ਰਕਾਰ ਤੋਂ ਖਾਲਸਾ ਜੀ ਇਹ ਨਿਰੋਲ ਹੋ ਜਾਊਗਾ। ਪਰ ਆਪਾਂ ਕੀ ਕਰਦੇ ਹਾਂ, ਆਤਮਾ ਦੀ ਖੁਰਾਕ ਹੈ ਬਾਣੀ ਨਾਮ, ਉਹ ਅਸੀਂ ਉਹਨੂੰ ਦਿੰਦੇ ਨਹੀਂ ਹਾਂ, ਅਤੇ ਖਾਲਸਾ ਜੀ ਉੱਪਰੋਂ ਦੀ ਅਸੀਂ ਵਿਕਾਰ ਤੇ ਵਿਕਾਰ, ਫੁਰਨੇ ਤੇ ਫੁਰਨੇ ਇਹਦੇ ਉੱਤੇ ਸਿੱਟੀ ਜਾਂਦੇ ਹਾਂ। ਫਿਰ ਸਾਡੇ ਇਹ ਜਿਹੜੇ ਫੁਰਨੇ ਹਨ ਉਹ ਸਾਡੇ ਅੰਦਰ ਜਾ ਕੇ ਦੁੱਖ ਬਣਦੇ। ਮਹਾਰਾਜ ਕਹਿੰਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ। ਹੁਣ ਪਰਾਏ ਦਾ ਬੁਰਾ ਆਪਾਂ ਕਿਹੜਾ ਅੰਦਰ ਉਹਨੂੰ ਕਿਸੇ ਖਜ਼ਾਨੇ 'ਚ ਪਾ ਕੇ ਰੱਖਿਆ, ਸੋਚਿਆ ਹੀ ਆ ਨਾ। ਜੇ ਕਿਸੇ ਦਾ ਬੁਰਾ ਸੋਚਿਆ ਚਿਤਵਿਆ ਹੀ ਆ ਨਾ, ਇਕੱਲਾ ਫੁਰਨਾ ਹੀ ਮਨ ਵਿੱਚ ਆਇਆ ਨਾ, ਮਹਾਰਾਜ ਕਹਿੰਦੇ ਉਹ ਤੇਰੇ ਫੁਰਨੇ ਨੇ ਹੀ ਤੈਨੂੰ ਦੁੱਖ ਦੇਣਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮਹਾਰਾਜ ਕਹਿੰਦੇ ਤੁਹਾਨੂੰ ਕੋਈ ਦੁੱਖ ਨਹੀਂ ਪੋ ਸਕਦਾ, ਤੁਹਾਡੇ ਤੱਕ ਕੋਈ ਦੁੱਖ ਨਹੀਂ ਆ ਸਕਦਾ ਜੇ ਤੁਸੀਂ ਕਿਸੇ ਪਰਾਏ ਦਾ ਆਪਣੇ ਮਨ ਵਿੱਚ ਬੁਰਾ ਨਾ ਚਿਤਵੋ। ਇਸੇ ਪ੍ਰਕਾਰ ਹੀ ਹੋਰ ਫੁਰਨੇ ਹਨ ਕਿ ਆਹ ਮਿਲ ਜਵੇ, ਉਹ ਮਿਲ ਜੇ। ਮਾਇਆ ਦੇ ਖਾਲਸਾ ਜੀ ਪੁਜਾਰੀ ਬਣ ਜਾਂਦੇ ਹਾਂ, ਮਾਇਆ ਮੰਗਦੇ ਰਹਿੰਦੇ ਹਾਂ, ਅਤੇ ਮਾਇਆ ਵੀ ਫਿਰ ਖਾਲਸਾ ਜੀ ਹਰ ਸਵਾਸ ਦੇ ਨਾਲ ਮੰਗਦੇ ਹਾਂ ਵੀ ਸਾਡੇ ਕੋਲੇ ਮਾਇਆ ਆ ਜੇ ਸਾਰੀ ਦੁਨੀਆ ਦੀ, ਦੁਨੀਆ ਭਾਵੇਂ ਸਾਰੀ ਭੁੱਖੀ ਮਰ ਜਾਵੇ, ਪਰ ਸਾਨੂੰ ਇਹ ਚੀਜ਼ ਦੀ ਸੋਝੀ ਨਹੀਂ ਵੀ ਇਹ ਚੀਜ਼ ਮੰਗਣ ਦੇ ਨਾਲ ਸਾਡੇ ਅੱਗੇ ਦੁੱਖ ਆਉਣਗੇ, ਸੁੱਖ ਨਹੀਂ ਆਵੇਗਾ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਮਹਾਰਾਜ ਕਹਿੰਦੇ ਹਨ ਕਿ ਜੇ ਪਰਮੇਸ਼ਰ ਤੋਂ ਬਿਨਾਂ ਹੋਰ ਤੁਹਾਡੀ ਕੋਈ ਮੰਗ ਹੈ ਤੇ ਮਹਾਰਾਜ ਕਹਿੰਦੇ ਉਹ ਦੁੱਖ ਹੀ ਤੁਸੀਂ ਮੰਗ ਰਹੇ ਹੋ। ਵਿਣ ਤੁਧ ਹੋਰ ਜੇ ਮੰਗਣਾ, ਵਾਹਿਗੁਰੂ ਜੀ ਤੇਰੇ ਤੋਂ ਬਿਨਾਂ, ਤੁਹਾਡੇ ਨਾਮ ਤੋਂ ਬਿਨਾਂ ਜਿਹੜਾ ਹੋਰ ਕੁਛ ਮੰਗਣਾ ਹੈ, ਸਿਰ ਦੁੱਖਾਂ ਕੈ ਦੁੱਖ, ਉਹ ਦੁੱਖਾਂ ਦੇ ਸਿਰ ਦੁੱਖ ਹੈ, ਭਾਵ ਭਿਆਨਕ ਦੁੱਖ ਹੈ।
ਆਪਾਂ ਆਪ ਵਿਚਾਰ ਕਰਕੇ ਵੇਖੀਏ ਸਾਂ ਵੀ ਕੀ ਭਾਈ ਅਸੀਂ ਕੀ ਮੰਗ ਰੱਖੀ ਹੋਈ ਹੈ। ਇੰਨਾ ਅਸੀਂ ਜਪ ਤਪ ਕਰਦੇ ਹਾਂ, ਜਾਪ ਕਰਦੇ ਹਾਂ, ਚੁਪਹਿਰੇ ਕੱਟਦੇ ਹਾਂ, ਬਾਣੀ ਪੜ੍ਹਦੇ ਹਾਂ, ਅੰਮ੍ਰਿਤ ਵੇਲੇ ਜਾਗਦੇ ਹਾਂ, ਪਰ ਉਹ ਜਿਹੜੀ ਕੀਤੀ ਹੋਈ ਸਾਧਨਾ ਹੈ, ਕੀਤਾ ਹੋਇਆ ਭਜਨ ਹੈ, ਉਹ ਕਿਹੜੀ ਚੀਜ਼ ਵਿੱਚ ਗਵਾ ਰਹੇ ਆ? ਉਹ ਗਵਾ ਰਹੇ ਆ ਖਾਲਸਾ ਜੀ ਨਾਸ਼ਵੰਤ ਚੀਜ਼ਾਂ ਪਿੱਛੇ। ਕਿਸੇ ਨੂੰ ਕੋਈ ਦੁੱਖ ਆ ਗਿਆ, ਉਹ ਦੁੱਖ ਕਰਕੇ, ਕੋਈ ਬਹੁਤੇ ਧਨ ਕਰਕੇ ਜਾਪ ਕਰਦਾ, ਕੋਈ ਵਿਆਹ ਕਰਕੇ ਕਰਦਾ, ਕੋਈ ਧੀ ਪੁੱਤ ਕਰਕੇ ਕਰਦਾ, ਕੋਈ ਕੋਠੀਆਂ ਕਾਰਾਂ ਕਰਕੇ ਕਰਦਾ, ਕੋਈ ਬਾਹਰ ਦੀਆਂ PR ਕਰਕੇ ਕਰੀ ਜਾਂਦਾ। ਉਹ ਵਿਰਲੇ ਹਨ ਜਿਹੜੇ ਸਤਿਗੁਰਾਂ ਨੂੰ ਕਹਿੰਦੇ ਹਨ ਕਿ ਸਤਿਗੁਰੂ ਜੀ ਸਾਨੂੰ ਨਾਮ ਮਿਲ ਜਾਵੇ ਜਿਹਦੇ ਨਾਲ ਸਾਨੂੰ ਸੰਤੋਖ ਆਵੇਗਾ। ਵੱਡੇ ਸੰਤੋਖੀ ਸਤਿਗੁਰੂ ਆਪ ਹਨ। ਸਭ ਤੋਂ ਵੱਡਾ ਸੰਤੋਖ ਜੋ ਪਰਮੇਸ਼ਰ ਦੇ ਕੋਲ ਹੈ, ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਹੈ। ਤੇ ਜਿਨ੍ਹਾਂ ਨੂੰ ਸੰਤੋਖ ਆ ਜਾਂਦਾ ਹੈ, ਉਹ ਫਿਰ ਖਾਲਸਾ ਜੀ ਚੱਪੇ ਚੱਪੇ ਰੋਟੀ ਨੂੰ ਵੀ ਚਾਰ ਚਾਰ ਹਿੱਸਿਆਂ 'ਚ ਵੰਡ ਕੇ ਛਕ ਕੇ ਵੀ ਆਨੰਦ 'ਚ ਰਹਿੰਦੇ ਆ। ਤੇ ਜਿਨ੍ਹਾਂ ਨੂੰ ਸੰਤੋਖ ਨਹੀਂ ਆਉਂਦਾ, ਉਹ ਸਾਰੀ ਸਾਰੀ ਉਮਰ ਮਾਇਆ ਇਕੱਠੀ ਕਰਦੇ ਮਰ ਜਾਂਦੇ ਆ। ਅੰਤ ਨੂੰ ਵੀ ਇਹੀ ਕਹਿੰਦੇ ਰੋਂਦੇ ਮਰਦੇ ਆ ਵੀ ਅਸੀਂ ਤੇ ਕੁਝ ਇਕੱਠਾ ਹੀ ਨਹੀਂ ਕੀਤਾ, ਅਸੀਂ ਤੇ ਕੰਗਾਲ ਆ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਕਹਿੰਦੇ ਹਨ, ਜੋ ਤੁਸੀਂ ਭਜਨ ਕਰ ਰਹੇ ਹੋ, ਜੋ ਨਾਮ ਜਪ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਉਹ ਬਾਣੀ ਦਾ ਜਿਹੜਾ ਪ੍ਰਤਾਪ ਹੈ ਉਹਦੇ ਵਾਸਤੇ ਕੋਈ ਚੰਗੀ ਚੀਜ਼ ਮੰਗੋ। ਮਹਾਰਾਜ ਨੂੰ ਆਖੋ, ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕੀਤੀ ਆ, ਤੁਹਾਡਾ ਸ਼ੁਕਰਾਨਾ, ਤੁਸੀਂ ਜਾਪ ਕਰਵਾਇਆ, ਤੁਸੀਂ ਚੁਪਹਿਰਾ ਕਟਵਾਇਆ, ਤੁਸੀਂ ਸੇਵਾ ਕਰਵਾਈ, ਮਹਾਰਾਜ ਕਿਰਪਾ ਕਰਿਓ, ਇਹ ਸੇਵਾ ਥਾਂਏ ਪਾ ਲਿਓ। ਜਦੋਂ ਆਪਾਂ ਸਤਿਗੁਰਾਂ ਨੂੰ ਕਹਿ ਦੇਵਾਂਗੇ ਮਹਾਰਾਜ ਜੀ ਥਾਂਏ ਪਾ ਲਵੋ, ਫਿਰ ਖਾਲਸਾ ਜੀ ਮਹਾਰਾਜ ਖੁਸ਼ ਹੁੰਦੇ ਆ। ਮਹਾਰਾਜ ਸਾਡੀ ਕੀਤੀ ਹੋਈ ਘਾਲ ਕਮਾਈ ਨੂੰ ਖਾਲਸਾ ਜੀ ਬਿਰਥਾ ਨਹੀਂ ਜਾਣ ਦਿੰਦੇ। ਬਿਰਥਾ ਤੇ ਵੈਸੇ ਵੀ ਨਹੀਂ ਜਾਣ ਦਿੰਦੇ। ਜੇ ਕੋਈ ਆਖੇ ਵੀ ਅਸੀਂ ਕੋਈ ਸੰਸਾਰੀ ਮੰਗ ਮੰਗ ਲਈ ਹੈ ਤੇ ਬਿਰਥੀ ਚਲੀ ਜਾਵੇਗੀ, ਮਹਾਰਾਜ ਕਿਸੇ ਦੀ ਵੀ ਇੱਕ ਤਿਲ ਵੀ ਖਾਲਸਾ ਜੀ, ਇੱਕ ਤਿਲ ਮਾਤਰ ਵੀ ਜਿਹੜੀ ਕਿਸੇ ਦੀ ਕੀਤੀ ਹੋਈ ਭਜਨ ਬੰਦਗੀ ਹੈ, ਉਹਦਾ ਫਲ ਪਰਮੇਸ਼ਰ ਜ਼ਰੂਰ ਦਿੰਦਾ, ਜ਼ਰੂਰ ਦਿੰਦਾ ਹੈ। ਰੱਬ ਕਿਸੇ ਦਾ ਰੱਖਦਾ ਨਹੀਂ। ਸੋ ਇਸ ਕਰਕੇ ਆਪਾਂ ਮਹਾਰਾਜ ਕੋਲੋਂ, ਹਾਂ ਇੱਥੇ ਕਈ ਕਹਿਣਗੇ ਵੀ ਫਿਰ ਰੱਬ ਕੋਲੋਂ ਮੰਗਣਾ ਛੱਡ ਦਈਏ, ਪੈਸਾ ਧੇਲਾ ਮੰਗਣਾ ਛੱਡ ਦਈਏ, ਧੀ ਪੁੱਤ ਮੰਗਣੇ ਛੱਡ ਦਈਏ। ਨਾ ਭਾਈ, ਛੱਡਣਾ ਨਹੀਂ, ਛੱਡਣ ਵਾਸਤੇ ਕਿਸੇ ਨੇ ਨਹੀਂ ਆਖਿਆ। ਪਰ ਇਹ ਗੱਲ ਹੋ ਰਹੀ ਹੈ ਕਿ ਸਾਰੀ ਉਮਰ ਕੱਲੀਆਂ ਨਾਸ਼ਵੰਤੀ ਚੀਜ਼ਾਂ ਮੰਗੀ ਜਾਣੀਆਂ ਤੇ ਰੱਬ ਮੰਗਣਾ ਹੀ ਨਾ, ਰੱਬ ਦਾ ਨਾਮ ਨਾ ਮੰਗਣਾ, ਰੱਬ ਦੀ ਪਿਆਰੀ ਸਿੱਖੀ ਨਾ ਮੰਗਣੀ, ਸਤਿਗੁਰਾਂ ਦਾ ਪ੍ਰੇਮ ਨਾ ਮੰਗਣਾ, ਸਤਿਗੁਰਾਂ ਦੀ ਖੁਸ਼ੀ ਨਾ ਮੰਗਣੀ, ਤੇ ਕੱਲਾ ਨਾਸ਼ਵੰਤੀ ਚੀਜ਼ਾਂ ਪਿੱਛੇ ਆਪਣੀ ਜਿਹੜੀ ਭਜਨ ਬੰਦਗੀ ਗਵਾਈ ਜਾਣੀ, ਉਹਦੀ ਇਹ ਗੱਲ ਹੋ ਰਹੀ ਹੈ। ਨਾ ਕਿ ਇਹ ਗੱਲ ਹੋ ਰਹੀ ਹੈ ਵੀ ਅਸੀਂ ਤੇ ਸਾਰੇ ਰੱਬ ਕੋਲੋਂ ਹੀ ਮੰਗਣਾ, ਸਾਨੂੰ ਦੇਣ ਵਾਲਾ ਤੇ ਦਾਤਾ ਉਹੀ ਹੈ, ਫਿਰ ਉਹਦੇ ਕੋਲੋਂ ਨਹੀਂ ਮੰਗਾਂਗੇ ਤੇ ਕੀਹਤੋਂ ਮੰਗਾਂਗੇ? ਮੰਗਣਾ ਤੇ ਉਹਦੇ ਕੋਲੋਂ ਹੀ ਹੈ। ਪਰ ਖਾਲਸਾ ਜੀ ਕਦੇ ਇਹ ਵੀ ਮੰਗ ਹਿਰਦੇ ਵਿੱਚ ਰੱਖਣੀ ਹੈ ਕਿ ਰੱਬ ਜੀ ਸਾਡੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਵੇ। ਜਿਨ੍ਹਾਂ ਨੂੰ ਨਹੀਂ ਪ੍ਰਾਪਤ ਹੋਈ ਉਹ ਇਹ ਅਰਜ਼ਾਂ ਕਰਿਆ ਕਰੋ ਕਿ ਮਹਾਰਾਜ ਸਾਨੂੰ ਸਿੱਖੀ ਪ੍ਰਾਪਤ ਹੋਵੇ। ਜਿਹੜੀ ਸਿੱਖੀ ਹੈ ਖਾਲਸਾ ਜੀ, ਉਹ ਸਾਰੇ ਬ੍ਰਹਮੰਡ ਖੰਡ ਦੀ ਅਮੋਲਕ ਦਾਤ ਹੈ।
ਉਹਦੇ ਵਰਗੀ ਦਾਤ ਹੋਰ ਕੋਈ ਨਹੀਂ। ਸੋ ਇਸ ਕਰਕੇ ਗੁਰੂ ਕੀ ਸਿੱਖੀ ਕਮਾਉਣੀ, ਗੁਰੂ ਕੀ ਸਿੱਖੀ ਮੰਗਣੀ। ਜਦੋਂ ਗੁਰੂ ਕਾ ਸਿੱਖ ਖਾਲਸਾ ਜੀ ਗੁਰੂ ਦਾ ਹੋ ਜਾਂਦਾ ਨਾ, ਫਿਰ ਸਾਰੇ ਸੰਸਾਰ ਦੀਆਂ ਸ਼ਕਤੀਆਂ ਉਸ ਸਿੱਖ ਦੇ ਕੋਲ ਖੜ੍ਹ ਜਾਂਦੀਆਂ। ਜਦੋਂ ਉਹ ਭਜਨ ਕਰਦਾ, ਬੰਦਗੀ ਕਰਦਾ, ਕਿਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਵੀ ਆਹ ਕਾਰਜ ਇੱਦਾਂ ਹੋ ਜਾਂਦਾ, ਤੇ ਪਰਮੇਸ਼ਰ ਉਸੇ ਵੇਲੇ ਖਾਲਸਾ ਜੀ ਉਵੇਂ ਕਰ ਦਿੰਦਾ। ਸੋ ਇਹ ਖੇਡ ਹੈ ਭਗਤ ਨਾਮਦੇਵ ਸਾਹਿਬ ਜੀ ਦੀ। ਆਪਾਂ ਨੂੰ ਪ੍ਰਤੱਖ ਪ੍ਰਮਾਣ ਹੈ ਕਿ ਭਗਤ ਜੀ ਨੂੰ ਪੰਡਤਾਂ ਨੇ ਮੰਦਰ ਵਿੱਚੋਂ ਕੱਢ ਦਿੱਤਾ ਸੀ। ਬਹੁਤ ਸਾਰੀ ਸੰਗਤ ਨੇ ਦਰਸ਼ਨ ਕੀਤੇ, ਹਜ਼ੂਰ ਸਾਹਿਬ ਤੋਂ ਅੱਗੇ ਹੈ 200 ਕਿਲੋਮੀਟਰ ਦੇ ਕਰੀਬ। ਉਹ ਖਾਲਸਾ ਜੀ ਮੰਦਰ ਦੇ ਵਿੱਚੋਂ ਜਦੋਂ ਪੰਡਤਾਂ ਨੇ ਬਾਹਰ ਕੱਢ ਦਿੱਤਾ ਤੇ ਭਗਤ ਜੀ ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਕੇ ਖੜਤਾਲਾਂ ਖੜਕਾ ਕੇ ਤੇ ਭਜਨ ਕਰਨ ਲੱਗ ਪਏ। ਰੱਬ ਨੂੰ ਕਹਿ ਦਿੱਤਾ ਵੀ ਰੱਬਾ ਕੈਸੇ ਤੇਰੇ ਬੰਦੇ ਹਨ। ਤੇ ਖਾਲਸਾ ਜੀ ਰੱਬ ਜੀ ਨੇ ਖੇਡ ਵੇਖੋ ਕੀ ਵਰਤਾ ਦਿੱਤੀ, ਜਿੱਧਰ ਭਗਤ ਜੀ ਬੈਠੇ ਸਨ ਮੰਦਰ ਨੂੰ ਫੜ ਕੇ ਉਧਰ ਨੂੰ ਘੁਮਾ ਦਿੱਤਾ, ਉਹਦਾ ਉਧਰ ਨੂੰ ਮੂੰਹ ਹੈ। ਸਾਰੇ ਮੰਦਰਾਂ ਦਾ ਖਾਲਸਾ ਜੀ ਸੰਸਾਰ ਵਿੱਚ ਦੂਜੇ ਪਾਸੇ ਮੁੱਖ ਹੈ, ਉਹ ਇੱਕੋ ਇੱਕ ਮੰਦਰ ਹੈ ਜਿਹਦਾ ਉਧਰ ਨੂੰ ਮੁੱਖ ਹੈ। ਤੇ ਇਹ ਨਹੀਂ ਕਿ ਧਰਤੀ ਘੁਮਾਈ ਪਰਮੇਸ਼ਰ ਨੇ, ਖਾਲਸਾ ਜੀ ਮੰਦਰ ਐਵੇਂ ਘੁਮਾਇਆ। ਉਹ ਮੰਦਰ ਜਿਹੜਾ ਅਸੀਂ ਕਹਿੰਦੇ ਦਾਸ ਨੇ ਦਰਸ਼ਨ ਕੀਤੇ, ਉਹ ਪੱਥਰ ਦਾ ਘੜਿਆ ਹੋਇਆ ਹੈ, ਥੱਲੇ ਉਹਦੀ ਕੋਈ ਨੀਂਹ ਨਹੀਂ ਹੈ, ਧਰਤੀ ਦੇ ਵਿੱਚ ਹੀ ਪੱਥਰ ਹੈ ਗੱਡਿਆ ਹੋਇਆ। ਉਹ ਪੱਥਰ ਨੂੰ ਘੜ ਕੇ ਹੀ ਉਹ ਮੰਦਰ ਬਣਿਆ ਤੇ ਪਰਮੇਸ਼ਰ ਨੇ ਖਾਲਸਾ ਜੀ ਉਹ ਪੱਥਰ ਹੀ ਘੁਮਾ ਦਿੱਤਾ। ਕਿੱਡੀ ਵੱਡੀ ਤਾਕਤ ਹੈ। ਸੋ ਇਹ ਰੱਬ ਹੈ, ਰੱਬ ਜੀ ਦੇ ਚਰਨੀ ਲੱਗੀਏ, ਰੱਬ ਜੀ ਕੋਲੋਂ ਸੁੱਖ ਮੰਗੀਏ, ਰੱਬ ਜੀ ਦੇ ਦਰਸ਼ਨ ਮੰਗੀਏ, ਰੱਬ ਜੀ ਕੋਲੋਂ ਇਹੀ ਮੰਗੀਏ ਕਿ ਰੱਬ ਜੀ, ਮਹਾਰਾਜ ਜੀ, ਪਰਮੇਸ਼ਰ ਜੀ, ਸਾਨੂੰ ਆਪਣਾ ਨਾਮ ਦੇਹੋ, ਆਪਣੇ ਚਰਨਾਂ ਨਾਲ ਜੋੜੋ, ਕਿਉਂਕਿ ਇਹ ਕਲਯੁਗ ਹੈ, ਇਹਦੇ ਵਿੱਚੋਂ ਖਾਲਸਾ ਜੀ ਵਿਰਲੇ ਵਿਰਲੇ ਟਾਵੇਂ ਟਾਵੇਂ ਨੇ ਗਾਂਹ ਲੰਘਣਾ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਇਹ ਹੱਡ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਭਾਈ ਸਾਹਿਬ ਦੱਸਦੇ ਆ ਕਿ ਮੈਂ ਬਹੁਤ ਵੱਡਾ ਨਾਸਤਿਕ ਸਾਂ, ਵੀ ਮੈਂ ਰੱਬ ਦੇ ਵਿੱਚ ਬਹੁਤਾ ਯਕੀਨ ਨਹੀਂ ਰੱਖਦਾ ਸ਼ੁਰੂ ਤੋਂ, ਹੈ ਤਾਂ ਸਿੱਖ ਫੈਮਿਲੀ ਦੇ ਵਿੱਚੋਂ, ਤੇ ਮੈਂ ਇਹ ਸਤਿਕਾਰ ਕਰਦਾ ਹਾਂ ਕਿ ਸਤਿਗੁਰਾਂ ਨੇ ਬਹੁਤ ਵੱਡੀਆਂ ਖੇਡਾਂ ਕੀਤੀਆਂ ਪੁੱਤਰ ਵਾਰੇ, ਪਰ ਕਹਿੰਦਾ ਮੈਂ ਰੱਬ ਦੇ ਵਿਸ਼ੇ 'ਤੇ ਕੋਈ ਬਹੁਤਾ ਜ਼ਿਆਦਾ ਗਿਆਨ ਵੀ ਨਹੀਂ ਰੱਖਦਾ ਤੇ ਰੱਬ ਦੇ ਵਿਸ਼ੇ 'ਤੇ ਬਹੁਤਾ ਮੈਂ ਤੁਰਦਾ ਵੀ ਨਹੀਂ। ਇਵੇਂ ਦੀ ਬਿਰਤੀ ਦਾ ਉਹ ਮਾਲਕ ਸੀ। ਤੇ ਖਾਲਸਾ ਜੀ ਚੰਡੀਗੜ੍ਹ ਵਿੱਚ ਪੜ੍ਹਿਆ ਲਿਖਿਆ, ਉਸ ਤੋਂ ਬਾਅਦ ਅਮਰੀਕਾ ਚਲਾ ਗਿਆ, ਉੱਥੇ ਪੜ੍ਹਿਆ ਲਿਖਿਆ, ਬਹੁਤ ਪੜ੍ਹਿਆ ਲਿਖਿਆ ਇਹ ਸਿੰਘ ਹੈ। ਹੁਣ ਤੇ ਗੁਰੂ ਸਾਹਿਬ ਦੀ ਬਹੁਤ ਇਹਨਾਂ 'ਤੇ ਕਿਰਪਾ ਹੈ, ਸਮਾਂ ਹੁੰਦਾ ਹੈ। ਤੇ ਇਹਨਾਂ ਨੇ ਕੁਦਰਤੀ ਕਿਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਕੁਝ 6-7 ਮਹੀਨੇ ਪਹਿਲਾਂ ਦਾਸ ਦੀਆਂ ਹੱਡ ਬੀਤੀਆਂ ਇੱਕ ਅੱਧੀ ਇਹਨਾਂ ਕੋਲ ਪਹੁੰਚੀ, ਕਿਸੇ ਨੇ ਸ਼ੇਅਰ ਕੀਤੀ, ਉਹਨਾਂ ਨੇ ਸਰਵਣ ਕੀਤੀ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਵਣ ਕਰਨ ਲੱਗ ਪਏ।
ਅਤੇ ਮਹਾਰਾਜ ਦੀ ਮਿਹਰ ਸਦਕਾ ਉਹਨਾਂ ਨੇ ਫਿਰ ਦਾਸ ਨੂੰ ਦੱਸਿਆ ਕਿ ਭਾਈ ਸਾਹਿਬ ਜੀ ਵੀ ਮੇਰੇ 'ਤੇ ਵੀ ਸ਼ਹੀਦਾਂ ਨੇ ਬੜੀ ਵੱਡੀ ਕਿਰਪਾ ਕੀਤੀ, ਬਹੁਤ ਕਾਰਜ ਵੱਡਾ ਮਹਾਰਾਜ ਨੇ ਮੇਰਾ ਕੀਤਾ, ਮੇਰਾ ਮਨ ਪਲਟਿਆ। ਸਭ ਤੋਂ ਪਹਿਲਾਂ ਤਾਂ ਮੈਨੂੰ ਨਾਸਤਿਕ ਨੂੰ ਸਤਿਗੁਰਾਂ ਨੇ ਆਪਣੇ ਚਰਨੀਂ ਲਾਇਆ, ਸਭ ਤੋਂ ਵੱਡੀ ਚੀਜ਼ ਇਹ ਮੇਰਾ ਮਨ ਪਲਟਿਆ। ਵੀਰ ਜੀ ਦੱਸਦੇ ਆ ਕਿ ਕਹਿੰਦੇ ਵੀ ਭਾਈ ਸਾਹਿਬ ਜੀ ਜਦੋਂ ਮੈਂ ਇੱਥੇ ਆ ਗਿਆ ਨਾ, ਇੱਥੇ ਆ ਕੇ ਵੀ ਕਹਿੰਦਾ ਮੈਂ ਇਹੀ ਪ੍ਰਚਾਰ ਕਰਦਾ ਸਾਂ ਜਿੱਥੇ ਬਹਿੰਦਾ ਸਾਂ ਵੀ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਰੱਬ ਕੁਛ ਨਹੀਂ ਆ, ਕੁਛ ਵੀ ਨਹੀਂ ਆ, ਕਿ ਕੋਈ ਇਹੋ ਜਿਹੀ ਸ਼ਕਤੀ ਨਹੀਂ ਜਿਹਨੂੰ ਰੱਬ ਕਿਹਾ ਜਾਵੇ। ਇਹੋ ਜਿਹੀ ਗੱਲ ਕਹਿੰਦਾ ਮੈਂ ਮੰਨਦਾ ਹਾਂ। ਕਹਿੰਦਾ ਉਸ ਤੋਂ ਬਾਅਦ ਇੱਥੇ ਬਹੁਤ ਮੇਰੀ ਸਿਰ ਲੜਾਈ ਕਦੇ ਕਿਸੇ ਨਾਲ ਹੋ ਜਾਣੀ, ਕਦੇ ਕਿਸੇ ਨਾਲ ਹੋ ਜਾਣੀ। ਅਤੇ ਕਹਿੰਦੇ ਇੱਕ ਦਿਨ ਨਾ ਮੇਰੇ ਫਾਦਰ ਸਾਹਿਬ ਇੱਥੇ ਜਦੋਂ ਸਾਡੇ ਕੋਲ ਆ ਗਏ, ਮੇਰੀ ਮਾਤਾ, ਮੇਰੇ ਫਾਦਰ ਸਾਹਿਬ, ਕਹਿੰਦੇ ਉਹ ਸ਼ੁਰੂ ਤੋਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਆ, ਨਾਮ ਜਪਦੇ ਆ। ਅਤੇ ਭਾਈ ਸਾਹਿਬ ਕਹਿੰਦੇ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਬਹੁਤ ਸ਼ਰਧਾ ਰੱਖਦੇ ਮੇਰੇ ਮਾਤਾ ਜੀ, ਅਤੇ ਮੇਰੇ ਮਾਤਾ ਜੀ ਪਿੰਡ ਜੋਤ ਵੀ ਲਾਇਆ ਕਰਦੇ ਸੀ। ਅਤੇ ਕਹਿੰਦੇ ਮੈਂ ਉਹਨਾਂ ਨੂੰ ਕਹਿਣਾ ਵੀ ਆਹ ਤੁਸੀਂ ਪਖੰਡ ਕਰਦੇ ਹੋ, ਇਹ ਘਿਓ ਕਿਸੇ ਗਰੀਬ ਨੂੰ ਦੇ ਦਿਓ, ਆ ਜਿਹੜਾ ਐਵੇਂ ਸਾੜੀ ਜਾਂਦੇ ਹੋ। ਇੱਦਾਂ ਦੀ ਮੈਂ ਬਿਰਤੀ ਰੱਖਦਾ ਸਾਂ। ਅਤੇ ਖਾਲਸਾ ਜੀ ਇਹੋ ਜਿਹੀ ਬਿਰਤੀ ਦੇ ਬਹੁਤ ਲੋਕ ਨੇ ਅੱਜ ਵੀ। ਉਹ ਕਹਿੰਦੇ ਵੀ ਜਦੋਂ ਮੈਂ ਇੱਥੇ ਆ ਗਏ, ਮੇਰੇ ਫਾਦਰ ਸਾਹਿਬ, ਮੇਰੀ ਮਾਤਾ, ਉਹਨਾਂ ਨੇ ਇੱਥੇ ਆ ਕੇ ਵੀ ਜੋਤ ਲਾਉਣੀ ਸ਼ੁਰੂ ਕਰ ਦਿੱਤੀ, ਬਾਣੀ ਪੜ੍ਹਨੀ। ਅਤੇ ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਇਹ ਚੀਜ਼ਾਂ ਨਹੀਂ ਮੰਨਦਾ। ਅਤੇ ਮੇਰੀ ਵਾਈਫ ਨੇ ਵੀ ਇਹ ਗੱਲ ਕਹਿਣੀ, ਕਿਉਂਕਿ ਉਹ ਇੱਥੋਂ ਦੀ ਬੋਰਨ ਆ, ਉਹਨੂੰ ਜ਼ਿਆਦਾ ਪਤਾ ਹੀ ਨਹੀਂ, ਅਸੀਂ ਦੱਸਾਂਗੇ ਤਾਂ ਉਹਨੂੰ ਪਤਾ ਲੱਗਣਾ ਸੀ। ਹੁਣ ਤਾਂ ਮਹਾਰਾਜ ਦੀ ਸਾਰੇ ਪਰਿਵਾਰ 'ਤੇ ਕਿਰਪਾ। ਅਤੇ ਭਾਈ ਸਾਹਿਬ ਜੀ ਕਹਿੰਦੇ ਵੀ ਇੱਕ ਦਿਨ ਮੈਂ ਆਪਣੀ ਮਾਤਾ ਨੂੰ ਇਹ ਗੱਲ ਕਹੀ ਵੀ ਮੈਂ ਕਿਹਾ ਵੀ ਮਾਤਾ ਜੀ ਵੀ ਆਹ ਤੁਸੀਂ ਕੀ ਇੱਥੇ ਅੱਗ ਜਿਹੀ ਬਾਲ ਛੱਡਦੇ ਹੋ, ਇਹਦਾ ਕੋਈ ਲਾਭ ਨਹੀਂ ਹੈ, ਇਹਨੂੰ ਬੰਦ ਕਰੋ। ਅਤੇ ਖਾਲਸਾ ਜੀ ਕਹਿੰਦਾ ਵੀ ਕਿ ਮਾਤਾ ਜੀ ਕਹਿੰਦੇ ਵੀ ਪੁੱਤ ਇਹ ਸ਼ਹੀਦਾਂ ਦੀ ਜੋਤ ਆ, ਇਹਨੂੰ ਮਾੜਾ ਨਹੀਂ ਬੋਲੀਦਾ, ਇਹ ਬੜੀ ਕਿਰਪਾ ਵਾਲੇ ਹੁੰਦੇ ਆ, ਬਾਬਾ ਦੀਪ ਸਿੰਘ ਸਾਹਿਬ ਦੇ ਵੇਖੋ ਕਿੱਡੀ ਸ਼ਹਾਦਤ ਹੈ। ਮੇਰੀ ਮਾਤਾ ਨੇ ਮੈਨੂੰ ਸਮਝਾਉਣਾ ਪਰ ਮੈਂ ਸਮਝਣਾ ਨਾ। ਅਤੇ ਇੱਕ ਦਿਨ ਕਹਿੰਦਾ ਵੀ ਮੈਂ ਨਾ ਜਿੱਥੇ ਮਾਤਾ ਜੀ ਨੇ ਜੋਤ ਲਾਈ ਸੀ, ਉਹ ਜੋਤ ਸ਼ਾਇਦ ਵਾਹਿਗੁਰੂ ਜਾਣੇ ਵੱਟੀ ਕਰਕੇ ਜਾਂ ਕਿਵੇਂ ਉਹ ਧੂੰਆਂ ਜਿਹਾ ਛੱਡ ਗਈ। ਉਹ ਧੂੰਏ ਦੇ ਨਾਲ ਨਾਲ ਸਾਡੀ ਦੀਵਾਰ ਦੇ ਉੱਤੇ ਦਾਗ ਪੈ ਗਿਆ ਕਾਫੀ ਲੰਮਾ, ਜਿੱਥੇ ਉਹਨਾਂ ਨੇ ਜੋਤ ਰੱਖੀ ਸੀ। ਅਤੇ ਕਹਿੰਦੇ ਵੀ ਮੈਨੂੰ ਨਾ ਗੁੱਸਾ ਆ ਗਿਆ, ਭਾਈ ਸਾਹਿਬ ਕਹਿੰਦੇ ਮੈਨੂੰ ਗੁੱਸਾ ਆ ਗਿਆ। ਅਤੇ ਕਹਿੰਦੇ ਮੈਂ ਨਾ ਜਾ ਕੇ ਨਾ ਜਦੋਂ ਜੋਤ ਵੱਲ ਵੇਖਿਆ ਤਾਂ ਮੈਂ ਅਜੇ ਹੱਥ ਕਹਿੰਦਾ ਵਧਾਇਆ ਸੀ, ਜਗਦੀ ਸੀ ਜੋਤ, ਕਹਿੰਦਾ ਜੇ ਮੈਂ ਹੱਥ ਵਧਾਇਆ ਸੀ ਉਹਨੂੰ ਬੁਝਾਉਣ ਵਾਸਤੇ, ਹੱਥ ਮਾਰਨ ਲੱਗਾ ਸਾਂ, ਅਤੇ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਕਿਸੇ ਚੀਜ਼ ਨੇ ਧੱਕਾ ਮਾਰਿਆ, ਜਿੱਦਾਂ ਆਪਾਂ ਕਿਸੇ ਦੇ ਦੋਵੇਂ ਹੱਥਾਂ ਦੇ ਨਾਲ ਹਿੱਕ ਨੂੰ ਧੱਕ ਦਈਏ ਪਿੱਛੇ ਨੂੰ, ਕਹਿੰਦਾ ਇੱਦਾਂ ਮੈਨੂੰ ਦੋਵਾਂ ਹੱਥਾਂ ਨਾਲ ਜਿੱਦਾਂ ਧੱਕਾ ਮੇਰੀ ਛਾਤੀ 'ਤੇ ਕਿਸੇ ਨੇ ਮਾਰਿਆ ਅਤੇ ਮੈਂ ਪਿੱਛੇ ਨੂੰ ਡਿੱਗਾ, ਇਕੱਲਾ ਡਿੱਗਾ ਹੀ ਨਹੀਂ, ਮੇਰੀਆਂ 2-3 ਬਾਜ਼ੀਆਂ ਪੈ ਗਈਆਂ।
ਅਤੇ ਕਹਿੰਦਾ ਵੀ ਜਦੋਂ ਮੈਂ ਉੱਠਿਆ, ਕਹਿੰਦਾ ਪਹਿਲਾਂ ਤਾਂ ਮੈਨੂੰ ਸੁੱਧ ਬੁੱਧ ਹੀ ਨਾ ਰਹੀ। ਕਹਿੰਦੇ ਜਦੋਂ ਮੈਂ ਉੱਠਿਆ, ਮੈਂ ਦੇਖਿਆ ਨਾ ਕੋਈ ਵੀ ਨਹੀਂ ਸੀਗਾ ਉੱਥੇ ਵੀ ਜਿਹਨੇ ਮੈਨੂੰ ਧੱਕਾ ਮਾਰਿਆ। ਕਹਿੰਦਾ ਮੇਰੇ ਨਾਲ ਪਹਿਲੀ ਵਾਰ ਹੋਇਆ ਅਤੇ ਕਹਿੰਦਾ ਮੈਂ ਸਹਿਮ ਗਿਆ, ਡਰ ਗਿਆ। ਉਸ ਤੋਂ ਬਾਅਦ ਕਹਿੰਦੇ ਵੀ ਮੈਂ ਉੱਧਰ ਗਿਆ ਹੀ ਨਹੀਂ, ਮੈਂ ਨਾ ਘਰੇ ਕਿਸੇ ਨਾਲ ਗੱਲ ਕੀਤੀ। ਉਹ ਕਹਿੰਦੇ ਭਾਈ ਸਾਹਿਬ ਤੁਹਾਡੇ ਨਾਲ ਸ਼ੇਅਰ ਕੀਤੀ ਅਤੇ ਤੁਸੀਂ ਹੱਡ ਬੀਤੀਆਂ ਸੰਗਤ ਨਾਲ ਸੁਣਾਉਂਦੇ ਹੋ, ਮੈਂ ਇਸ ਕਰਕੇ ਸ਼ੇਅਰ ਕੀਤੀ ਵੀ ਸ਼ਹੀਦ ਕੀ ਹੁੰਦੇ ਨੇ, ਵੀ ਕਿੱਡੀ ਕੁ ਸ਼ਕਤੀ ਦੇ ਮਾਲਕ ਹੁੰਦੇ ਨੇ ਅਤੇ ਕੀ ਕੁਝ ਕਰ ਸਕਦੇ ਆ। ਅਤੇ ਉਹ ਕਹਿੰਦੇ ਵੀ ਮੈਂ ਡਰ ਗਿਆ ਅਤੇ ਚਲੋ ਮੈਂ ਉੱਥੇ ਬਾਅਦ 'ਚ ਗਿਆ ਹੀ ਨਹੀਂ, ਮੈਂ ਉਸ ਦਿਨ ਕੁਛ ਖਾਧਾ ਵੀ ਨਹੀਂ ਅਤੇ ਮੈਂ ਆਪਣੇ ਕੰਮ 'ਤੇ ਚਲਾ ਗਿਆ। ਕਹਿੰਦਾ ਮੈਂ ਸਾਰਾ ਦਿਨ ਸੋਚਦਾ ਰਿਹਾ ਮੈਨੂੰ ਧੱਕਾ ਕਿਹਨੇ ਮਾਰਿਆ। ਕਹਿੰਦਾ ਫਿਰ ਮੇਰੇ ਮਨ ਨੇ, ਕਿਉਂਕਿ ਨਾਸਤਿਕ ਸੀ, ਫਿਰ ਮੇਰੇ ਮਨ ਨੇ ਵਿਚਾਰ ਕੀਤੀ ਵੀ ਕੁਝ ਵੀ ਹੋ ਸਕਦਾ, ਵੀ ਕੋਈ ਗੱਲ ਨਹੀਂ, ਮਨ 'ਚੋਂ ਜ਼ਿਹਨ 'ਚੋਂ ਗੱਲ ਨਿਕਲ ਗਈ। ਕਹਿੰਦੇ ਉਸ ਤੋਂ ਬਾਅਦ ਨਾ ਇੱਕ ਹਫ਼ਤਾ ਬੀਤ ਗਿਆ। ਇੱਕ ਦਿਨ ਮੇਰੇ ਫੇਰ ਮਨ 'ਚ ਖਿਆਲ ਆਇਆ ਵੀ ਯਾਰ ਮੈਨੂੰ ਕਿਸੇ ਨੇ ਧੱਕਾ ਤਾਂ ਮਾਰਿਆ, ਮੈਂ ਆਪੇ ਤਾਂ ਪਿੱਛੇ ਨੂੰ ਡਿੱਗ ਸਕਦਾ, ਡਿੱਗਦਾ ਸਾਂ ਮੈਂ ਉੱਥੇ ਡਿੱਗ ਪੈਂਦਾ, ਗਾਂਹ ਨੂੰ ਡਿੱਗ ਪੈਂਦਾ, ਐਡੀ ਪਿੱਛੇ ਨੂੰ ਜਾਣ ਦੀ ਕੀ ਲੋੜ ਸੀ, ਕੀ ਕੋਈ ਕਾਰਨ ਤਾਂ ਹੋਵੇਗਾ ਹੀ। ਫਿਰ ਉਹ ਸੁਣਾਉਂਦੇ ਆ ਵੀ ਕਹਿੰਦੇ ਹਫ਼ਤਾ ਕੁ ਬੀਤ ਗਿਆ ਅਤੇ ਮੇਰੇ ਮਾਤਾ ਜੀ ਰੋਜ਼ ਜੋਤ ਜਗਾ ਕੇ ਬਾਣੀ ਪੜ੍ਹਦੇ ਆ। ਕਹਿੰਦੇ ਵੀ ਹਫ਼ਤਾ ਬੀਤ ਗਿਆ, ਉਸ ਤੋਂ ਬਾਅਦ ਨਾ ਮੇਰੀ ਵਾਈਫ ਨੇ ਮੈਨੂੰ ਕਿਹਾ ਵੀ ਤੁਹਾਡੀ ਮੋਮ ਨੇ ਉਹ ਦੇਖੋ ਸਾਰੀ ਜਿਹੜੀ ਦੀਵਾਰ ਹੈ ਉਹ ਖਰਾਬ ਕਰ ਦਿੱਤੀ ਆ, ਕੀ ਇਹ ਬਾਲ ਦਿੰਦੇ ਆ। ਕਹਿੰਦੇ ਵੀ ਮੈਂ ਆਪਣੀ ਮਾਤਾ ਜੀ ਨੂੰ ਆਖਿਆ ਵੀ ਮਾਤਾ ਜੀ ਵੀ ਜਾਂ ਤਾਂ ਇਹਨੂੰ ਬੰਦ ਕਰ ਦਿਓ ਤੁਸੀਂ, ਜਾਂ ਘਰੋਂ ਬਾਹਰ ਲਾ ਲਓ, ਕੋਈ ਹੋਰ ਕਮਰਾ ਲੈ ਲਓ ਵੱਖਰਾ, ਇੱਥੇ ਨਾ ਲਾਓ ਤੁਸੀਂ, ਇੱਥੇ ਸਾਰੀ ਦੀਵਾਰ ਜਿਹੜੀ ਕਾਲੀ ਕਰ ਦਿੱਤੀ। ਕਹਿੰਦੇ ਮੈਂ ਉੱਦਣ ਕਹੀ ਇਹ ਗੱਲ ਅਤੇ ਉਸੇ ਦਿਨ ਮੇਰਾ ਬੇਟਾ ਬਿਮਾਰ ਹੋ ਗਿਆ। ਉਸੇ ਬੇਟੇ ਨੂੰ ਹੋਸਪਿਟਲ ਲੈ ਕੇ ਗਏ ਅਤੇ ਉਹਨੂੰ ਖਾਲਸਾ ਜੀ ਪਤਾ ਨਹੀਂ ਵਾਹਿਗੁਰੂ ਜਾਣੇ ਕੀ ਉਹ ਡਾਕਟਰ ਕਹਿੰਦੇ ਸੀ, ਉਹ ਕੋਈ ਉਹਨਾਂ ਨੇ ਮੈਨੂੰ ਇੰਗਲਿਸ਼ 'ਚ ਦੱਸੀ, ਮੈਨੂੰ ਤਾਂ ਉਹ ਵੀ ਨਹੀਂ ਸਮਝ ਆਈ ਅਤੇ ਮੈਨੂੰ ਇਹ ਵੀ ਨਹੀਂ ਪਤਾ ਲੱਗਾ ਉਹ ਬਿਮਾਰੀ ਕਿਹੜੀ ਹੁੰਦੀ ਆ, ਉਹ ਹੋ ਗਿਆ ਸੀ ਬੱਚੇ ਨੂੰ। ਅਤੇ ਉਹ ਕਹਿੰਦੇ ਵੀ ਅਸੀਂ ਹੈਰਾਨ ਸਾਂ, ਅਸੀਂ ਬਿਲਕੁਲ ਠੀਕ ਬੱਚਾ, ਇਹਨੂੰ ਕੀ ਹੋ ਸਕਦਾ, ਬਿਲਕੁਲ ਤੰਦਰੁਸਤ ਖੇਡਣ ਜਾਂਦਾ। ਅਤੇ ਉਸ ਤੋਂ ਅਗਲੇ ਦਿਨ ਕਹਿੰਦਾ ਮੇਰੀ ਵਾਈਫ ਬਿਮਾਰ ਹੋ ਗਈ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਉਹਨੂੰ ਫੀਵਰ ਹੋ ਗਿਆ ਅਤੇ ਉਹ ਫੀਵਰ ਦੋਵਾਂ ਮਾਂ ਪੁੱਤ ਨੂੰ ਦੋਵਾਂ ਨੂੰ ਹੋ ਗਿਆ। ਉਸ ਤੋਂ ਬਾਅਦ ਕਹਿੰਦਾ ਵੀ ਮੈਂ ਉਹਨਾਂ ਦੇ ਕੋਲ ਮੇਰੇ ਫਾਦਰ ਸਾਹਿਬ ਵੀ ਸੀਗੇ, ਮੈਂ ਵੀ ਗਿਆ। 4 ਦਿਨ ਮੇਰੀ ਵਾਈਫ ਨੂੰ ਬੁਖਾਰ ਰਿਹਾ, 4 ਦਿਨ ਹੀ ਮੇਰੇ ਬੇਟੇ ਨੂੰ ਬੁਖਾਰ ਰਿਹਾ। ਕਹਿੰਦਾ ਵੀ ਉਸ ਤੋਂ ਬਾਅਦ ਮੇਰੀ ਮਾਤਾ ਨੇ ਨਾ, ਮੈਂ ਘਰੇ ਆਇਆ, ਮੇਰੀ ਮਾਤਾ ਜੋਤ ਲਾ ਕੇ ਬੈਠੇ ਅਤੇ ਕਹਿ ਰਹੇ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ ਮਹਾਰਾਜ, ਕੋਈ ਜਿਹੜਾ ਦੁੱਖ ਆਇਆ ਕਿਸੇ ਭੁੱਲ ਕਰਕੇ ਆਇਆ, ਮਹਾਰਾਜ ਭੁੱਲਣਹਾਰ ਆ, ਇਹ ਤੁਹਾਡੇ ਬੱਚੇ, ਇਹਨਾਂ ਨੂੰ ਸੋਝੀ ਨਹੀਂ, ਜਾਂ ਤਾਂ ਇਹਨਾਂ ਨੂੰ ਸੋਝੀ ਬਖਸ਼ੋ, ਇਹਨਾਂ ਦਾ ਕੀ ਕਸੂਰ ਆ, ਤੁਸੀਂ ਸੋਝੀ ਬਖਸ਼ ਦਿਓ ਅਤੇ ਆਪੇ ਇਹਨਾਂ ਨੂੰ ਪਤਾ ਲੱਗ ਜਾਣਾ ਵੀ ਸ਼ਹੀਦ ਕੀ ਹੁੰਦੇ ਨੇ। ਇਵੇਂ ਮੇਰੇ ਮਾਤਾ ਜੀ ਬੋਲ ਰਹੇ। ਕਹਿੰਦੇ ਵੀ ਮੈਂ ਉਸ ਦਿਨ ਚੁੱਪ ਰਿਹਾ, ਮੈਂ ਕੁਛ ਨਹੀਂ ਕਿਹਾ। ਅਤੇ ਮੇਰੇ ਮਾਤਾ ਜੀ ਕਹਿੰਦੇ ਵੀ ਪੁੱਤ ਕੋਈ ਨਹੀਂ, ਚੜ੍ਹਦੀ ਕਲਾ ਹੋ ਜਾਣੀ। ਅਤੇ ਉਹਨਾਂ ਨੇ ਨਾ ਮੈਨੂੰ ਜੋਤ ਦਾ ਘਿਓ ਜਿੱਦਾਂ ਦਿੱਤਾ ਥੋੜ੍ਹਾ ਜਿਹਾ, ਮੈਨੂੰ ਕਹਿੰਦੇ ਵੀ ਇਹ ਆਪਣੇ ਬੇਟੇ ਦੇ ਵੀ ਲਾ ਦੇ, ਅਤੇ ਉਹਦਾ ਸਹਿਜ ਨਾਮ ਰੱਖਿਆ, ਕਹਿੰਦੇ ਸਹਿਜ ਦੇ ਵੀ ਲਾ ਦੇ ਅਤੇ ਆਪਣੀ ਵਾਈਫ ਦੇ ਵੀ ਲਾ ਦੇ, ਮੇਰੀ ਨੂੰਹ ਦੇ ਵੀ ਲਾ ਦੇ। ਕਹਿੰਦਾ ਵੀ ਮੈਂ ਕਿਹਾ ਵੀ ਤੁਸੀਂ ਇਹ ਕਿਹੜੇ ਪਖੰਡਾਂ 'ਚ ਪਏ ਹੋ? ਅਤੇ ਉਹਨੇ ਮੈਨੂੰ ਕਿਹਾ ਵੀ ਪੁੱਤ ਜੇ ਤੂੰ ਮੈਨੂੰ ਮਾਂ ਮੰਨਦਾ ਤਾਂ ਤੂੰ ਲਾ ਦੇ, ਉਹਨਾਂ ਠੀਕ ਹੋ ਜਾਣਾ। ਕਹਿੰਦੇ ਵੀ ਮੈਂ ਗਿਆ, ਜਦੋਂ ਮੈਂ ਉਹਨਾਂ ਨੂੰ ਮਿਲਿਆ, ਉੱਥੇ ਅਲਾਊਡ ਤਾਂ ਨਹੀਂ ਹੁੰਦਾ, ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਆਪਣੇ ਬੱਚੇ ਨੂੰ ਮਿਲਣ ਦੀ, ਉਹਦੇ ਵੀ ਮੈਂ ਸਿਰ 'ਤੇ ਮੱਥੇ 'ਤੇ ਲਾ ਤਾ, ਆਪਣੀ ਵਾਈਫ 'ਤੇ ਵੀ ਲਾ ਤਾ। ਕਹਿੰਦਾ ਸੱਚ ਜਾਣਿਓ ਕਿ ਜਿਹੜਾ ਬੁਖਾਰ 4-4 5-5 ਦਿਨ ਤੋਂ ਥੱਲੇ ਨਹੀਂ ਸੀ ਆ ਰਿਹਾ, ਉਤਰਦਾ ਹੀ ਨਹੀਂ ਸੀ ਬੁਖਾਰ। ਇੱਥੋਂ ਤੱਕ ਕਿ ਮੇਰੀ ਵਾਈਫ ਦੀਆਂ ਅੱਖਾਂ ਦੇ ਵਿੱਚੋਂ ਕਹਿੰਦਾ ਪਾਣੀ ਜਾਈ ਜਾਂਦਾ ਸੀ ਅਤੇ ਬੱਚਾ ਮੇਰਾ ਜਿਹੜਾ ਸੀ ਉਹ ਅੱਖਾਂ ਨਹੀਂ ਸੀ ਖੋਲ੍ਹਦਾ, ਇੰਨਾ ਫੀਵਰ ਸੀਗਾ। ਕਹਿੰਦੇ ਮੈਂ ਇਹ ਲਾਇਆ ਅਤੇ ਮੈਨੂੰ 15 ਕੁ 20 ਮਿੰਟ ਬਾਅਦ ਮੈਨੂੰ ਡਾਕਟਰ ਨੇ ਕਿਹਾ ਵੀ ਤੁਹਾਡੀ ਵਾਈਫ ਦਾ ਬੁਖਾਰ ਲੱਥ ਗਿਆ, ਤੁਹਾਡੇ ਬੱਚੇ ਦਾ ਵੀ ਬੁਖਾਰ ਲੱਥ ਗਿਆ। ਅਤੇ ਕਹਿੰਦਾ ਮੈਂ ਉਸ ਦਿਨ ਪਹਿਲੀ ਵਾਰ ਹੈਰਾਨ ਹੋਇਆ ਵੀ ਇਹ ਕੀ ਕਾਰਨ ਹੋਇਆ ਹੋਊਗਾ। ਮੈਂ ਆਪਣੇ ਫਾਦਰ ਸਾਹਿਬ ਨਾਲ ਕਿਹਾ ਵੀ ਕੀ ਫਾਦਰ ਸਾਹਿਬ, ਮੈਨੂੰ ਤੁਸੀਂ ਸ਼ੁਰੂ ਤੋਂ ਇਹ ਚੀਜ਼ ਸਿਖਾਈ ਆ ਵੀ ਰੱਬ ਨਹੀਂ ਹੁੰਦਾ? ਉਹ ਕਹਿੰਦੇ ਪੁੱਤ ਅਸੀਂ ਤੈਨੂੰ ਕੁਝ ਨਹੀਂ ਸਿਖਾਇਆ, ਤੂੰ ਕਿਤਾਬਾਂ ਤੋਂ ਸਿੱਖਿਆ ਜੋ ਸਿੱਖਿਆ। ਖਾਲਸਾ ਜੀ, ਅੱਜ ਲੋਕ ਕਹਿੰਦੇ ਆ ਵੀ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਪਰ ਮੈਂ ਕਹਿੰਦਾ ਕਿਤਾਬਾਂ ਪੜ੍ਹੋ, ਪਰ ਉਹਨਾਂ ਦੀਆਂ ਪੜ੍ਹੋ ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਲਈ ਪ੍ਰੇਮ ਆ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਹੈਗਾ, ਜਾਂ ਜਿਨ੍ਹਾਂ ਦੇ ਹਿਰਦੇ ਵਿੱਚ ਇਹ ਗੱਲ ਹੈਗੀ ਆ ਕਿ ਰੱਬ ਵੀ ਕੋਈ ਸ਼ਕਤੀ ਆ। ਉਹਨਾਂ ਦੀਆਂ ਨਾ ਪੜ੍ਹੋ ਜਿਹੜੇ ਕਾਮਰੇਡ ਨੇ, ਜਿਹੜੇ ਅੱਜ ਕੱਲ੍ਹ ਸਾਡੇ ਮਸ਼ੀਨਰੀ ਨੇ, ਜਿਨ੍ਹਾਂ ਨੇ ਖਾਲਸਾ ਜੀ ਸਾਡੇ ਦਿਮਾਗ ਨੂੰ ਹੀ ਖੋਖਲਾ ਕਰ ਦਿੱਤਾ। ਬਹੁਤ ਸਾਰੇ ਸਾਡੇ ਪ੍ਰਚਾਰਕ ਜਿਹੜੇ ਉਹਨਾਂ ਦੇ ਖਰੀਦੇ ਹੋਏ ਸਾਡੀ ਸਟੇਜ 'ਤੇ ਬਹਿੰਦੇ ਅਤੇ ਹਰ ਗੱਲ ਦਾ ਤਰਕ ਕਰਦੇ, ਹੱਥ ਧੋਣ ਦੀ ਕੀ ਲੋੜ ਹੈ, ਬਾਣੀ ਪੜ੍ਹਨ ਦੀ ਕੀ ਲੋੜ ਹੈ, ਅੰਮ੍ਰਿਤ ਵੇਲੇ ਉੱਠਣ ਦੀ ਕੀ ਲੋੜ ਹੈ, ਜੋਤ ਲਾਉਣ ਦੀ ਕੀ ਲੋੜ ਹੈ, ਗੁਰੂ ਘਰ ਰੋਜ਼ ਜਾਣ ਦੀ ਕੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਵਾਰ-ਵਾਰ ਇੱਕੋ ਹੀ ਬਾਣੀ ਪੜ੍ਹਨ ਦਾ ਕੀ ਲੋੜ ਹੈ, ਨਿਤਨੇਮ ਕਰਨ ਦੀ ਕੀ ਲੋੜ ਹੈ। ਇੱਥੋਂ ਤੱਕ ਵੀ ਉਹ ਕਹਿ ਦਿੰਦੇ ਆ ਗੁਰੂ ਸਾਹਿਬ ਨੂੰ ਭੋਗ ਲਵਾਉਣ ਦੀ ਕੀ ਲੋੜ ਹੈ, ਗੁਰੂ ਨੂੰ ਏਸੀ ਲਾਉਣ ਦੀ ਕੀ ਲੋੜ ਹੈ, ਗੁਰੂ ਨੂੰ ਪੱਖੀ ਝੱਲਣ ਦੀ ਕੀ ਲੋੜ ਹੈ, ਗੁਰੂ ਨੂੰ ਚੌਰ ਦੀ ਕੀ ਲੋੜ ਹੈ। ਇੱਥੋਂ ਤੱਕ ਕਹਿ ਦਿੰਦੇ ਗੁਰੂ ਇੱਕ ਕਿਤਾਬ ਹੈ, ਇਹ ਵੀ ਕਹਿ ਦਿੰਦੇ ਖਾਲਸਾ ਜੀ। ਸੋ ਇਹੋ ਜਿਹੇ ਲੋਕ ਜਿਹੜੇ ਹਨ ਉਹ ਸਾਡੇ ਬੰਦਿਆਂ ਨੂੰ, ਬੱਚਿਆਂ ਨੂੰ ਵਿਗਾੜਦੇ ਆ। ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਿਓ। ਜੇ ਬੱਚਿਆਂ ਦੇ ਹਿਰਦੇ ਵਿੱਚ ਰੱਬ ਲਈ ਪ੍ਰੇਮ ਰਹਿ ਜਾਏਗਾ ਨਾ, ਤੇ ਖਾਲਸਾ ਜੀ ਤੁਹਾਡੀ ਜ਼ਿੰਦਗੀ ਸੌਖੀ ਲੰਘ ਜੇਗੀ, ਨਹੀਂ ਤੇ ਦਰ ਦਰ ਦੀਆਂ ਠੋਕਰਾਂ ਆਪਣੇ ਹਿੱਸੇ ਆ ਜਾਣੀਆਂ ਜੇ ਅਸੀਂ ਆਪਣੇ ਬੱਚਿਆਂ ਨੂੰ ਸਤਿਗੁਰਾਂ ਨਾਲ ਨਾ ਜੋੜ ਸਕੇ। ਅਤੇ ਆਪਾਂ ਕੀ ਕਰ ਸਕਦੇ ਹਾਂ? ਆਪਾਂ ਤਾਂ ਹੀਲਾ ਵਸੀਲਾ ਹੀ ਕਰ ਸਕਦੇ ਹਾਂ, ਅਰਦਾਸਾਂ ਕਰਿਆ ਕਰੋ, ਮਹਾਰਾਜ ਆਪੇ ਜੋੜਨਗੇ। ਇਵੇਂ ਭਾਈ ਸਾਹਿਬ ਨੇ ਦੱਸਿਆ ਵੀ ਉਸ ਦਿਨ ਤੋਂ ਬਾਅਦ ਮੇਰੀ ਨਾ ਸ਼ਰਧਾ ਬਣ ਗਈ।
ਤੇ ਕਹਿੰਦਾ ਫਿਰ ਮੈਂ ਆਪਣੀ ਮਾਤਾ ਨੂੰ ਦੱਸਿਆ ਵੀ ਇੱਦਾਂ ਇੱਦਾਂ ਮੇਰੇ ਨਾਲ ਮੈਨੂੰ ਧੱਕਾ ਵੱਜਾ ਸੀ ਇੱਥੋਂ। ਤੇ ਮੇਰੀ ਮਾਤਾ ਨੇ ਦੱਸਿਆ ਕਿ ਪੁੱਤਰ, ਇਹ ਜੋਤ ਸ਼ਹੀਦਾਂ ਦੀ ਆ, ਇਹਦੇ ਲਾਗੇ ਸ਼ਹੀਦਾਂ ਦਾ ਪਹਿਰਾ ਹੁੰਦਾ। ਤੂੰ ਮਾੜੀ ਸੋਚ ਲੈ ਕੇ ਜੋਤ ਬੁਝਾਉਣ ਗਿਆ ਸਾਂ ਤੇ ਰੱਬ ਨੇ ਤੈਨੂੰ ਪ੍ਰਮਾਣ ਵਿਖਾਇਆ, ਪਰ ਤੈਨੂੰ ਸਮਝ ਨਹੀਂ ਆਈ। ਫਿਰ ਖਾਲਸਾ ਜੀ ਵੀਰ ਕਹਿੰਦਾ ਵੀ ਮੇਰੇ ਮਨ ਵਿੱਚ ਐਸਾ ਧੱਕਾ ਲੱਗਾ, ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ 'ਤੇ ਕੀਤੀ। ਉਸ ਦਿਨ ਤੋਂ ਬਾਅਦ ਕਹਿੰਦਾ ਵੀ ਆਪਾਂ ਮਹਾਰਾਜ ਦੀ ਕਿਰਪਾ ਨਾਲ ਆਪਣੀ ਮਾਂ ਅਤੇ ਪਿਓ ਦੀ ਸੁਣਨ ਲੱਗ ਪਏ। ਜੋਤ ਕੋਲੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਜਾਣਾ, ਮਹਾਰਾਜ ਦੀ ਬਾਣੀ ਸੁਣਨੀ, ਰੱਬ ਰੱਬ ਕਰਨਾ, ਇਤਿਹਾਸ ਪੜ੍ਹਨਾ ਸ਼ੁਰੂ ਕੀਤਾ। ਕੌਣ ਆ ਬਾਬਾ ਦੀਪ ਸਿੰਘ ਸਾਹਿਬ, ਸਾਰਾ ਪੜ੍ਹਿਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰਾ ਇਤਿਹਾਸ ਸੁਣਿਆ ਤੇ ਗੁਰੂ ਕੇ ਸਿੱਖ ਸੱਜ ਗਏ, ਮਹਾਰਾਜ ਦੀ ਕਿਰਪਾ ਵਰਤ ਗਈ। ਤੇ ਭਾਈ ਸਾਹਿਬ ਕਹਿੰਦੇ ਵੀ ਭਾਈ ਸਾਹਿਬ ਜੀ, ਮੈਂ 6 ਕੁ ਮਹੀਨੇ ਪਹਿਲਾਂ ਦੀ ਗੱਲ ਆ, ਮੈਂ ਅਚਨਚੇਤ ਇੱਕ ਹੱਡ ਬੀਤੀ ਮੈਨੂੰ YouTube 'ਤੇ ਸਾਹਮਣੇ ਆ ਗਈ ਤੇ ਮੈਂ ਉਹ ਸੁਣਨ ਲੱਗ ਪਿਆ ਤੇ ਮੈਨੂੰ ਬਹੁਤ ਜ਼ਿਆਦਾ ਆਨੰਦ ਆਇਆ ਵੀ ਮੇਰਾ ਮਨ ਉਹ ਕੋਈ 22-23 ਮਿੰਟ ਦੀ ਕਹਿੰਦੇ ਸੀ ਕਿ ਉਹ 22-23 ਮਿੰਟ ਦੀ ਹੱਡ ਬੀਤੀ ਸੀ। ਤੇ ਤੁਸੀਂ ਸੱਚ ਜਾਣਿਓ, ਕਹਿੰਦਾ ਮੈਂ ਉਹ 22-23 ਮਿੰਟ ਮੇਰੇ ਮਨ ਵਿੱਚ ਨਾ ਕੋਈ ਫੁਰਨਾ ਆਇਆ, ਨਾ ਕੋਈ ਖਿਆਲ ਆਇਆ, ਨਾ ਮੈਂ ਉਹ 22-23 ਮਿੰਟ ਕੋਈ ਕੰਮ ਕੀਤਾ। ਮੇਰੀ ਸਾਰੇ ਦਾ ਸਾਰਾ ਧਿਆਨ ਜਿਹੜਾ ਸੀ ਉਹ ਤੁਹਾਡੀਆਂ ਗੱਲਾਂ ਵਿੱਚ ਹੋ ਗਿਆ। ਤੇ ਕਹਿੰਦਾ ਉਸ ਦਿਨ ਤੋਂ ਬਾਅਦ ਮੈਂ ਸੁਣਨਾ ਸ਼ੁਰੂ ਕਰ ਦਿੱਤਾ। ਤੇ ਮੈਂ ਆਪਣੇ ਆਪ ਨੂੰ ਖਾਲਸਾ ਜੀ, ਮੇਰੇ 'ਤੇ ਸਤਿਗੁਰਾਂ ਦੀ ਖੁਸ਼ੀ ਹੈ ਕੋਈ, ਮੈਨੂੰ ਇਹ ਚੀਜ਼ ਦਾ ਕੋਈ ਗਿਆਤ ਨਹੀਂ, ਕੋਈ ਗਿਆਨ ਨਹੀਂ ਆ ਕਿ ਮੈਂ ਤਾਂ ਸਿਰਫ ਖਾਲਸਾ ਜੀ ਹੱਡ ਬੀਤੀ ਸੁਣਦਾ ਕਿਸੇ ਕੋਲੋਂ ਅਤੇ ਫੋਨ ਫੜ ਕੇ ਬਣਾਉਣ ਲੱਗ ਪੈਂਦਾ ਅਤੇ ਨੋਰਮਲ ਜੀ ਐਡਿਟ ਕਰ ਦਿੰਦਾ। ਸੇਮ ਜੇ ਮੇਰੇ ਥੰਬਨੇਲ ਹੁੰਦੇ ਆ, ਨਾ ਮੈਂ ਕੋਈ ਚੇਂਜ ਮੈਨੂੰ ਕਰਨਾ ਆਉਂਦਾ, ਨਾ ਮੈਨੂੰ ਬਹੁਤਾ ਕੋਈ ਗਿਆਨ ਹੀ ਆ, ਅਤੇ ਮੈਂ ਉਹ ਪਾ ਦਿੰਦਾ। ਅਤੇ ਉਹ ਸਤਿਗੁਰਾਂ ਦੇ ਬੋਲ ਹਨ ਜੋ ਸਤਿਗੁਰੂ ਦੀ ਵਡਿਆਈ ਵਿੱਚ ਬੋਲੇ ਜਾਂਦੇ ਆ, ਉਹਨਾਂ ਵਿੱਚ ਐਸੀ ਪਾਵਰ ਹੁੰਦੀ ਹੈ ਕਿ ਖਾਲਸਾ ਜੀ ਉਹ ਕਿਸੇ ਦਾ ਵੀ ਮਨ ਬਦਲ ਦਿੰਦੇ ਆ। ਇਹ ਤੇ ਇਕੱਲੇ ਬੋਲ ਹਨ ਜਿਹੜੇ ਬੋਲੇ ਜਾਂਦੇ ਆ, ਪਰ ਖਾਲਸਾ ਜੀ ਤੁਸੀਂ ਸੱਚ ਜਾਣਿਓ ਜਿਹੜੇ ਗੁਰੂ ਕੇ ਮੁਖ ਚੋਂ ਨਿਕਲੇ ਆ। ਮੈਂ ਤਾਂ ਇੱਕ ਆਮ ਕਲਯੁਗੀ ਜੀਵ ਆ ਨਾ, ਮੇਰੇ ਮੂੰਹੋਂ ਮਹਾਰਾਜ ਜੋ ਬਚਨ ਕਢਾ ਰਹੇ ਆ ਉਹ ਕਿੰਨੇ ਲੋਕਾਂ 'ਤੇ ਅਸਰ ਕਰ ਰਹੇ ਆ। ਤੇ ਖਾਲਸਾ ਜੀ ਸੋਚ ਕੇ ਵੇਖੋ, ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਜੀ ਜਿਸ ਦੇ ਮੁਖੋਂ ਇਹ ਬਾਣੀ ਨਿਕਲੀ ਆ, ਉਹ ਕਿੰਨੇ ਅਸਰ ਕਰੂਗੀ ਜੇ ਆਪਾਂ ਜੁੜ ਜਾਈਏ ਬਾਣੀ ਦੇ ਨਾਲ, ਜੇ ਆਪਾਂ ਬਾਣੀ ਨੂੰ ਸੁਣਨ ਲੱਗ ਪਈਏ, ਸਮਝਣ ਲੱਗ ਪਈਏ, ਵਿਚਾਰਨ ਲੱਗ ਪਈਏ, ਕਮਾਉਣ ਲੱਗ ਜਾਈਏ ਨਾ। ਤੇ ਖਾਲਸਾ ਜੀ ਇੱਕ ਨਿਕੰਮੇ ਜਿਹੇ ਬੰਦੇ ਦੇ ਬੋਲ ਜੇ ਕਿਸੇ 'ਤੇ ਅਸਰ ਕਰ ਸਕਦੇ ਆ, ਉਹ ਤੇ ਪਰਮੇਸ਼ਰ ਭਲੀ ਪੂਰਨ ਦਾਤਿਆਂ ਦਾ ਦਾਤਾ, ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਉਹਦੇ ਬੋਲ ਕਿਉਂ ਨਾ ਕਿਸੇ 'ਤੇ ਅਸਰ ਕਰਨਗੇ। ਸੋ ਇਸ ਕਰਕੇ ਗੁਰਮੁਖੋ ਬਾਣੀ ਨਾਲ ਜੁੜੋ। ਇਹ ਭਾਈ ਸਾਹਿਬ ਨਾਲ ਜੋ ਖੇਡ ਵਰਤੀ ਉਹ ਖੇਡ ਸਾਰਿਆਂ ਨਾਲ ਵਰਤ ਸਕਦੀ ਹੈ। ਆਪਾਂ ਸਾਰੇ ਹੈ ਤਾਂ ਖਾਲਸਾ ਜੀ ਪਰਮੇਸ਼ਰ ਦੇ ਬੱਚੇ, ਕੋਈ ਕਿਸੇ ਪ੍ਰਕਾਰ ਦਾ, ਕੋਈ ਕਿਸੇ ਪ੍ਰਕਾਰ ਦਾ, ਪਰ ਸਾਨੂੰ ਉਦਮ ਕਰਨਾ ਚਾਹੀਦਾ ਕਿ ਅਸੀਂ ਰੱਬ ਜੀ ਨਾਲ ਜੁੜ ਸਕੀਏ, ਰੱਬ ਜੀ ਦੇ ਰਸਤੇ 'ਤੇ ਚੱਲ ਸਕੀਏ, ਗੁਰੂ ਕਲਗੀਧਰ ਜੀ ਦੇ ਦਿੱਤੇ ਹੋਏ ਹੁਕਮਾਂ ਨੂੰ ਮੰਨ ਸਕੀਏ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀ ਦੀਆਂ ਮਹਾਰਾਜ ਦਾਤਾਂ ਬਖਸ਼ਣ, ਕਿਉਂਕਿ ਉਹ ਦਾਤਾ ਹੈ, ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ, ਸਾਰਿਆਂ ਦਾ ਭਲਾ ਕਰਨ ਵਾਲਾ, ਸਾਰਿਆਂ ਨੂੰ ਸੁੱਖ ਦੇਣ ਵਾਲਾ, ਸਾਰਿਆਂ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲਾ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਰੋਟੀ ਦੇਣ ਵਾਲਾ। ਉਹ ਵਾਹਿਗੁਰੂ ਜੀ ਤੋਂ ਸਦਾ ਬਲਿਹਾਰੇ ਬਲਿਹਾਰੇ ਜਾਈਏ, ਉਸ ਨੂੰ ਸਦਾ ਨਮਸਕਾਰ ਕਰੀਏ, ਕਿਉਂਕਿ ਉਹਦੇ ਅੱਗੇ ਨਮਸਕਾਰ ਕੀਤਿਆਂ ਹੀ ਫੱਬਦੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਆਪ ਸਵਾਰਨਾ ਕੀਤਾ ਹੈ। ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਬਖਸ਼ਣ, ਖੇੜੇ ਬਖਸ਼ਣ, ਸਾਨੂੰ ਅੰਮ੍ਰਿਤ ਵੇਲਾ ਬਖਸ਼ਣ। ਮਹਾਰਾਜ ਸਾਰਿਆਂ ਦੇ ਹਿਰਦੇ ਵਿੱਚ ਪ੍ਰੇਮ ਇਤਫਾਕ ਬਖਸ਼ਣ, ਸਾਡੀ ਸਾਰਿਆਂ ਦੀ ਬਣੀ ਰਵੇ, ਗੁਰਸਿੱਖਾਂ ਦੀ ਚੜ੍ਹਦੀ ਕਲਾ ਰਵੇ, ਖਾਲਸੇ ਪੰਥ ਦੀ ਜੈ ਜੈਕਾਰ ਹੁੰਦੀ ਰਵੇ। ਮਹਾਰਾਜ ਆਪਣੇ ਖਾਲਸੇ ਦੇ ਅੰਗ ਸੰਗ ਸਹਾਈ ਹੋਣ, ਇਹੀ ਅਰਦਾਸ ਹੈ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।